ਅੱਜ ਆ Holi ਦਾ ਤਿਉਹਾਰ ਜੀ, ਸੋ ਬਹੁਤ ਚਾਅ ਨਾਲ ਮਨਾ ਰਹੇ ਆ ਲੋਕ, ਹਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਜੀ ਸਾਰੇ? ਤੇ ਸਾਰੇ ਪੰਜਾਬ ਦੇ ਵਾਸੀਆਂ ਨੂੰ, ਚੜ੍ਹਦੇ ਪੰਜਾਬ ਲਹਿੰਦੇ ਪੰਜਾਬ ਵਾਲਿਆਂ ਨੂੰ Holi ਦੀਆਂ ਲੱਖ ਲੱਖ ਮੁਬਾਰਕਾਂ ਜੀ, ਹਨਾ। ਸੋ ਅੱਜ ਅਸੀਂ Holi ਦਾ ਤਿਉਹਾਰ ਮਨਾਉਣ ਆਏ ਸੀ ਆਪਣੇ ਜ਼ਿਲ੍ਹੇ ਦੇ ਵਿੱਚ, ਮੋਗੇ ਜ਼ਿਲ੍ਹੇ ਦੇ ਵਿੱਚ, ਹਨਾ। ਸੋ ਅੱਜ ਤੁਹਾਨੂੰ ਮੋਗੇ ਦੀ Holi ਦਿਖਾਉਂਦੇ ਆ ਸਾਰੀ। ਹਾਂਜੀ, ਆ ਆਪਣਾ ਬੰਦਾ ਪਛਾਣੋ ਬਾਈ ਜੀ ਕੌਣ ਆ, ਸਾਰੇ ਜਣੇ ਕਮੈਂਟਾਂ 'ਚ ਦੱਸਿਓ ਬਾਈ ਕੌਣ ਹੈਗਾ।
ਹਾਂ, ਹੈਪੀ Holi ਸਾਰਿਆਂ ਨੂੰ।
ਹਾਂ, ਹੈਪੀ Holi ਬਾਈ, ਸੇਮ ਟੂ you.
Happy Holi. ਹਾਂ,
ਬਸ ਜ਼ਰੂਰ ਦੱਸਿਓ ਵੀ ਬੰਦਾ ਕੌਣ ਆ। ਬਾਈ ਬਹੁਤ ਨਾਈਸ ਆ ਯਾਰ, ਬਹੁਤ ਵਧੀਆ ਤਰੀਕੇ ਨਾਲ ਮਿਲਿਆ।
ਲਵ you ਭਰਾ, ਲਵ you, ਧਿਆਨ ਰੱਖੋ।
okay by, ਲਵ you to ਭਰਾ।
ਕੀ ਨਾਮ ਆ ਆਪਣੇ YouTube channel ਦਾ?
ਹੈ ਮੇਰਾ ਯਾਰ ਸ਼ਾਨੂ ਰਾਮਗੜੀਆ।
ਸਾਨੂੰ ਰਾਮਗੜ੍ਹੀਆ, ਸ਼ਾਇਦ ਦੇਖਿਆ ਹੋਣਾ ਮੈਂ।
ਹਾਂ ਜਾਨ, ਹਾਂ ਹਾਂ, ਸ਼ਾਨੂ ਰਾਮਗੜੀਆ ਨਾਮ।
ਕੋਈ ਗੱਲ ਨੀ, ਮਿਲਦੇ ਆ ਭਰਾ।
ਠੀਕ ਆ ਬਾਈ, okay okay ਬਾਈ, ਲਵ you to ਭਰਾ।
Okay, love you ਆ, take care.
ਇਹ ਜੀ ਮਾਲ ਗੱਡੀ, ਕਹਿੰਦੇ ਹੁੰਦੇ ਮਾਲ ਗੱਡੀ ਤੂੰ ਮੈਡਮਾਂ ਨੂੰ ਗਾਲ ਕਿਉਂ ਕੱਢੀ। ਇਹ ਕਹਾਵਤ ਸੀਗੀ ਬਹੁਤ ਪੁਰਾਣੀ, ਸਕੂਲ 'ਚ ਬੋਲਦੇ ਹੁੰਦੇ ਸੀਗੇ। ਕਹਿੰਦਾ ਹੁੰਦਾ ਤੂੰ ਕਹਿ ਮਾਲ ਗੱਡੀ ਗਾਲ ਆ, ਕਹਿੰਦਾ ਤੂੰ ਮੈਡਮਾਂ ਨੂੰ ਗਾਲ ਕੱਢੀ। ਇਹ ਆ ਜੀ ਮੋਗੇ ਸ਼ਹਿਰ ਦੀ I T I, ਬਥੇਰੀਆਂ ਯਾਦਾਂ ਜੁੜੀਆਂ ਇੱਥੇ। ਸਰਕਾਰ ਸਾਰਾ ਸ਼ਹਿਰ ਖਾਲੀ ਦਿਸ ਰਿਹਾ ਯਾਰ ਮੋਗਾ, ਹਨਾ। ਅੱਗੇ ਕਿੰਨੀ ਰੌਣਕ ਹੁੰਦੀ ਸੀਗੀ ਇੱਥੇ, ਹੁਣ ਤਾਂ ਰੌਣਕ ਹੀ ਹੈ ਨਹੀਂ ਯਾਰ। ਜਦੋਂ ਪੜ੍ਹਦੇ ਹੁੰਦੇ ਸੀ ਬਹੁਤ ਰੌਣਕ ਹੁੰਦੀ ਸੀ ਇੱਥੇ। ਆ ਬਾਈ ਮਿਲਿਆ ਮੋਗੇ, ਇਹ ਬਾਈ ਮਨਾ ਰਿਹਾ Holi। Happy Holi ਬਾਈ, ਹੈਪੀ Holi। ਹੁਣ ਆਪਾਂ ਜਾ ਰਹੇ ਹਾਂ ਜੀ ਮੇਨ ਬਾਜ਼ਾਰ ਮੋਗੇ ਲਈ। ਇਹ ਇੱਥੇ ਮਨਾ ਰਹੇ ਆ Holi ਮੁੰਡੇ। ਦੇਖਦੇ ਆ ਇੱਥੇ ਕਿੰਨੇ ਕੁ ਲੱਭਦੇ ਆ, ਟਾਵੇਂ ਟੱਲੇ ਲੱਭਦੇ ਆ ਕਿ ਕਿਵੇਂ ਲੱਭਦੇ ਆ। ਯਾਰ ਸਾਰੇ ਤਿਉਹਾਰ ਖਤਮ ਹੁੰਦੇ ਜਾਂਦੇ ਆ ਪੰਜਾਬ 'ਚ। ਅੱਗੇ ਹੁੰਦਾ ਸੀਗਾ ਤਿਉਹਾਰਾਂ ਦਾ ਚਾਅ ਲੋਕਾਂ ਨੂੰ। ਦੇਖੋ ਇਧਰ ਲੋਕ ਤਿਉਹਾਰ ਮਨਾ ਰਹੇ ਆ, ਕੁੜੀਆਂ ਵੀ ਮਨਾ ਰਹੀਆਂ, ਮੁੰਡੇ ਵੀ ਮਨਾ ਰਹੇ ਆ ਬਾਈ। ਊਂ ਅੱਜ ਦੁਕਾਨਾਂ ਦਕੂਨਾਂ ਤਾਂ ਸਾਰੀਆਂ ਬੰਦ ਹੀ ਆ ਤਕਰੀਬਨ। ਆ ਆਉਂਦੇ ਆ ਮੁੰਡੇ ਕੁਛ ਕੁ। ਹੁਣ ਆ ਗਏ ਜੀ ਆਪਾਂ ਗੁਰੂ ਨਾਨਕ ਕਾਲਜ ਮੋਗੇ ਦੇ ਕੋਲੇ, ਇੱਥੇ ਹੀ ਆ ਨੇਚਰ ਪਾਰਕ। ਤੇ ਇੱਥੇ ਬੈਠ ਕੇ ਟਾਈਮ ਵੀ ਬਹੁਤ ਸਪੈਂਡ ਕੀਤਾ, ਆਪਦੇ ਕਰੀਬੀ ਯਾਰਾਂ ਦੋਸਤਾਂ ਨੂੰ ਮਿਲੇ ਵੀ ਆ ਇੱਥੇ, ਹਨਾ। ਤੇ ਇੱਧਰ ਬਹੁਤ ਆਪਣੇ ਮੁੰਡੇ ਤੇ ਕੁੜੀਆਂ ਵਗੈਰਾ ਸਾਰੇ Holi ਇੱਥੇ ਹੀ ਮਨ- ਮਨਾਉਂਦੇ ਆ ਤਕਰੀਬਨ, ਹਨਾ। ਇਹ ਨੇਚਰ ਪਾਰਕ ਆ, ਤੁਹਾਨੂੰ ਸਾਰੀ ਦਿਖਾਉਣਾ ਮੈਂ ਅੰਦਰੋਂ। ਆਹ ਦੇਖੋ ਬਾਈ ਐਂਡ ਕਰਾਈ ਜਾਂਦੇ ਆ। ਹੈਪੀ Holi ਬਾਈ।
Happy Holi by, happy Holi.
Thank you ਭਰਾ। ਦੇਖੋ ਬਾਈਆਂ ਨੇ ਚੱਕੀਆਂ ਵੇ ਛੱਤਾਂ। ਹੈਪੀ Holi ਭਰਾ। ਬਾਈ ਕੱਢ ਰਿਹਾ ਵੱਟ। ਦੇਖੋ ਇਧਰ ਕਿਉਂ ਬਾਈ, ਮਨਾ ਰਹੇ ਹੋ Holi?
ਹਾਂਜੀ ਬਾਈ, ਪੂਰੀ ਪੂਰੀ ਬਾਈ।
ਦੇਖੋ ਇਧਰ ਬਾਈ। ਆਹ ਕਿਉਂ ਉਸਤਾਦ ਜੀ, ਚੱਲੀ ਜਾਂਦਾ ਕੰਮ ਠੀਕ ਠਾਕ? ਹੋਰ ਬਾਈ, ਠੀਕ ਠਾਕ ਆ ਸਾਰੇ? ਬਾਈ ਮਨਾ ਰਿਹਾ ਨੇਚਰ ਪਾਰਕ 'ਚ Holi. ਬਾਜ਼ਾਰ 'ਚ ਤਾਂ ਬਾਈ ਸਾਰਾ ਸੁੰਨਾ ਜਿਹਾ ਪਿਆ ਹਨਾ, ਘਟਦਾ ਹੀ ਜਾਂਦਾ ਦਿਨੋਂ ਦਿਨ ਹਨਾ। ਉਹ ਚੱਕ ਬਾਈ ਨੇ ਕੱਢਿਆ ਗੱਟੇ 'ਚੋਂ, ਦੇਖੋ ਇੱਧਰ। ਚੱਕ ਦੇਖੋ ਆਪਣੇ ਛੋਟੇ ਵੀਰ ਮਨਾ ਰਹੇ Holi ਹੈ।
ਹੈਪੀ Holi ਬਈ ਸਾਰਿਆਂ ਨੂੰ Holi.
ਹਾਂ, same to you by, same to you. ਹਾਂਜੀ, ਮੁੰਡੇ ਕੁੜੀਆਂ ਇਕੱਠੇ Holi ਖੇਡ ਰਹੇ ਆ ਜੀ ਜਮਾ। ਦੇਖੋ ਇੱਧਰ ਬਿਨਾਂ ਭੇਦ ਭਾਵ ਦੇ, ਦੇਖੋ ਇੱਧਰ ਸਾਰਾ ਕੁਝ ਨਾ। Holi ਵਾਲੇ ਦਿਨ ਕਹਿੰਦੇ Holi ਮਾਫ ਹੈ, ਬੁਰਾ ਨਾ ਮਨਾਓ, ਕਹਿੰਦੇ ਹੁੰਦੇ Holi ਹੈ। ਆਪਾਂ ਪਹੁੰਚ ਗਏ ਸਣੀ ਟਾਵਰ। ਇਹ ਆ ਮੋਗੇ ਦਾ ਸਣੀ ਟਾਵਰ, ਫਾਟਕਾਂ ਦੇ ਕੋਲ ਪੈਂਦਾ ਜਮਾ। ਇਹ ਨਾਲ ਹੀ ਟੈਂਪੂ ਵਾਲਾ ਅੱਡਾ, ਨਾਲ ਹੀ ਫਾਟਕ ਆ। ਤੇ ਇਹ ਮਾਰਕੀਟ 'ਚ ਆਪਣੇ ਯਾਰ ਦੋਸਤ ਕੰਮ ਕਰਦੇ ਆ, ਇਹਨਾਂ ਦੀ ਕੱਪੜਿਆਂ ਦੀਆਂ ਸ਼ਾਪਾਂ ਗੀਆਂ ਇੱਥੇ। ਉਹਨਾਂ ਨੂੰ ਮਿਲ ਕੇ ਆਉਂਦੇ ਹਾਂ। ਨਾਲੇ ਐਨ ਐਫ ਸੀ ਵਾਲੇ ਬਰਗਰ ਵਾਲੇ ਇੱਥੇ ਹੀ ਆ ਗਏ, ਬਹੁਤ ਮਸ਼ਹੂਰ ਬਰਗਰ ਆ ਇਹਨਾਂ ਦਾ। ਇਹ ਆ ਜੀ ਸਣੀ ਟਾਵਰ ਦੇ ਨਾਲ ਵਾਲੀ ਮਾਰਕੀਟ, ਬਲਦੇਵ ਕੰਪਲੈਕਸ ਕਹਿੰਦੇ ਆ ਇਹਨਾਂ ਨੂੰ। ਇੱਥੇ ਪੜਨ ਵੇਲੇ ਬਹੁਤ ਆਉਂਦੇ ਹੁੰਦੇ ਸੀਗੇ। ਆਪਾਂ ਆਏ ਆ ਜੀ ਰਾਜੂ ਕੋਲੇ, ਯਾਰ ਕੋਲੇ ਆਪਣੇ ਕੋਲੇ। ਇੱਥੇ ਅਸੀਂ ਚਾਹਾਂ ਬਹੁਤ ਪੀਤੀਆਂ, ਇਹਦੇ ਨਾਲ ਦੀ ਚਾਹ ਪੂਰੇ ਮੋਗੇ 'ਚ ਨਹੀਂ ਬਣਦੀ। ਤੇ ਅੱਜ ਮਿਲਣ ਆਏ ਸੀਗੇ ਬਾਈ ਨੂੰ, ਮੋਗੇ ਆਏ ਕਰਕੇ ਮੈਂ ਕਿਹਾ ਚੱਲ ਬਾਈ ਨੂੰ ਮਿਲ ਕੇ ਚੱਲਦੇ ਆਂ। ਇਹ ਹੈ ਜੀ ਮਾਰਕੀਟ, ਜ਼ਿਆਦਾਤਰ ਦੁਕਾਨਾਂ ਅੱਜ ਬੰਦ ਆ। ਬਾਕੀ ਇਹ ਨਾ ਜਿਹੜਾ ਟੈਂਪੂ ਵਾਲਾ ਅੱਡਾ ਹੈਗਾ, ਉਹਦੇ ਪਿਛਲੇ ਪਾਸੇ ਮਾਰਕੀਟ ਆ। ਇੱਥੋਂ ਹਰੇਕ ਚੀਜ਼ ਮਿਲਦੀ ਆ, ਹਰੇਕ ਚੀਜ਼। ਇਹ ਮੋਗੇ ਦੀ ਖੁਫੀਆ ਮਾਰਕੀਟ ਕਹਿੰਦੇ ਆ ਇਹਨੂੰ। ਟੋਟਲੀ ਹਰੇਕ ਚੀਜ਼ ਮਿਲਦੀ ਆ ਇੱਥੋਂ। ਗਾਰਮੈਂਟਸ ਹੋ ਗਏ, ਸ਼ੂਜ਼ ਹੋ ਗਏ ਹਨਾ, ਜਿਹੜੀ ਵੀ ਚੀਜ਼ ਚਾਹੀਦੀ ਆ ਟੋਟਲੀ। ਇੱਕ ਇੱਧਰ ਜ਼ਿਆਦਾਤਰ ਅੱਜ ਦੁਕਾਨਾਂ ਬੰਦ ਆ Holi ਦਾ ਕਰਕੇ, ਤੇ ਨਹੀਂ ਇੱਥੇ ਰਸ਼ ਬਹੁਤ ਹੁੰਦਾ। ਅੱਛਾ, ਇਹ ਗੱਡੀ ਆ ਹੈਂ।
ये साइकिल जिसकी लाए उसकी दे आप।
ਇੱਥੋਂ ਤੁਹਾਡੇ ਕੋਲੇ ਤਿਆਰ ਹੋਈ ਵੀ ਇਹ ਵੀ?
ਸਾਡੇ ਕੋਲ ਹੀ ਹੈ।
ਅੱਛਾ ਅੱਛਾ, ਠੀਕ ਆ। ਇਹ ਉਨੱਤੀ ਤੱਕ ਪਾਸਿੰਗ ਆ ਜਾਣੀ ਕਿ ਇਹਦੀ। ਅੱਛਾ, ਉਨੱਤੀ ਤੱਕ ਪਾਸਿੰਗ ਆ। ਤੇ ਬਾਕੀ ਜਿਹੜੀ ਕਾਪੀ ਹੁੰਦੀ ਆ ਆਪਣੀ, ਉਹ ਉਹ ਤਾਂ ਤੁਸੀਂ ਦਓਗੇ ਬਣਾ ਕੇ, ਹਨਾ? ਤੇ ਜਿਹੜੀ ਪਾਸਿੰਗ ਦਾ ਉਹਦਾ ਨਹੀਂ ਕੋਈ ਚੱਕਰ। ਉਹ ਦੂਜਾ ਸੱਚ ਓਨਰ ਦਾ, ਜਿਵੇਂ ਫਸਟ ਓਨਰ, ਸੈਕੰਡ ਓਨਰ, ਉਹਦਾ ਨਹੀਂ ਕੋਈ ਚੱਕਰ ਹੁੰਦਾ ਨਾ?
ਨਹੀਂ ਨਹੀਂ, ਉਹ ਕੋਈ ਕੋਈ ਚੱਕਰ ਨਹੀਂ ਗਾ।
ਅੱਛਾ, ਸਹੀ ਆ। ਕੀ ਰੇਟ ਦੱਸਿਆ ਬਾਈ ਇਹਦਾ?
ਇਹ ਵੀਰੇ ਮਿਲਣੀ ਆ ਸਾਢੇ ਤਿੰਨ ਲੱਖ ਰੁਪਏ ਦੀ ਗੱਡੀ।
ਤੇ ਜੇ ਕੋਈ ਮਾਣ ਤਾਣ ਛੋਟ ਜਿੱਥੋਂ ਤੱਕ ਵੀ ਹੋ ਸਕਦਾ?
ਇਹ ਉਹ ਮੰਗਦੇ ਆ ਦੋ ਲੱਖ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ।
ਤਿੰਨ ਪਝੱਤਰ, ਹਾਂ ਠੀਕ ਆ।
ਹਾਂ, ਇਹ ਮਿਲਣੀ ਆ ਸਾਢੇ ਤਿੰਨ ਲੱਖ ਰੁਪਏ ਦੀ। ਮਿਲਣ ਵਾਲਾ ਰੇਟ, ਹਾਂ, ਮਿਲਣ ਵਾਲਾ ਰੇਟ ਹੀ ਦੱਸਿਆ ਤੈਨੂੰ।
ਸਾਢੇ ਤਿੰਨ ਤੱਕ ਛੱਡਣਗੇ ਯਾਨੀ ਕਿ। ਠੀਕ ਆ। ਕਹਿੰਦੇ ਮੋਗਾ ਮੋਗਾ ਹੋਈ ਪਈ ਆ ਬਾਈ, ਦੇਖੋ ਆਊਟਲੋ ਬਣ ਗਏ। ਕਿਉਂ, ਇੱਧਰ ਸਟਾਰਬਕ ਆ ਗਿਆ, ਇੱਧਰ ਮੈਕਡੋਨਲਡ ਆ ਗਿਆ, ਠੀਕ ਆ ਜੀ, ਇੱਧਰ ਡੋਮੀਨੋਜ਼ ਆ ਗਿਆ, ਇੱਧਰ ਆ ਗਿਆ ਕੇ ਐਫ ਸੀ, ਠੀਕ ਆ, ਤੇ ਗਾਂਹ ਆ ਗਿਆ ਬਰਗਰ ਕਿੰਗ, ਠੀਕ ਆ, ਹਲਦੀਰਾਮ। ਸੋ ਮੋਗਾ ਬਾਈ ਕਿਸੇ ਗੱਲੋਂ ਘੱਟ ਨਹੀਂ, ਸਾਡਾ ਸ਼ਹਿਰ ਆ, ਅਸੀਂ ਪਿਆਰ ਕਰਦੇ ਆ ਮੋਗੇ ਨੂੰ, ਠੀਕ ਆ ਨਾ। ਆ ਇੱਧਰ ਨਾਲ ਹੀ ਨੀਲਮ ਸਿਨੇਮਾ ਗਾ, ਇੱਥੇ ਬਹੁਤ ਫਿਲਮਾਂ ਦੇਖੀਆਂ ਆਪਾਂ। ਇਹ ਆ ਜੀ ਬੁੱਘੀਪੁਰੇ ਵਾਲਾ ਬਾਈਪਾਸ ਆ। ਜਿੰਨਾ ਕੁ ਤੁਹਾਨੂੰ ਦਿਖਾਇਆ ਪ੍ਰੋਗਰਾਮ Holi ਦਾ, ਇੰਨਾ ਜ਼ਿਆਦਾ ਹੈ ਨਹੀਂਗਾ ਵੈਸੇ। ਐਂ ਤਾਂ ਲੋਕ ਖੇਡਦੇ ਆ, ਦੇਖੋ ਮੁੰਡੇ ਖੁੰਡੇ ਜਾਂਦੇ ਆ, ਪਰ ਇੰਨਾ ਨਹੀਂ ਹੈਗਾ ਅੱਗੇ ਜਿੰਨਾ। ਆਪਾਂ ਆ ਗਏ ਸੀਗੇ ਜੀ ਘਰੇ। ਸੋ ਅੱਜ Holi ਦੇਖੀ ਮੋਗੇ ਤੇ ਜ਼ਿਆਦਾ ਤਾਂ ਹੈ ਨਹੀਂ ਤਿਉਹਾਰ ਦਾ ਅੱਜ ਕੱਲ੍ਹ ਲੋਕਾਂ ਨੂੰ, ਬਟ ਆਇਆ ਵੀ ਕਾਫੀ ਜ਼ਿਆਦਾ ਲੋਕ ਸੀਗੇ ਜਿਹੜੇ ਮਨਾ ਰਹੇ ਸੀ, ਗੱਡੀਆਂ ਵਗੈਰਾ ਤੇ ਮੁੰਡੇ ਹਨਾ, ਤੇ ਇੰਜੋਏ ਕਰ ਰਹੇ ਸੀ, ਵਧੀਆ ਇੰਜੋਏ ਕੀਤਾ ਉਹਨਾਂ ਨੇ ਹਨਾ। ਸੋ ਜਿੰਨਾ ਕੁ ਆਪਾਂ ਕਵਰ ਕਰ ਸਕੇ ਆਪਾਂ ਸਾਰਾ ਕਵਰ ਕੀਤਾ ਵੀਡੀਓ ਦੇ ਵਿੱਚ। ਸੋ ਤੁਹਾਨੂੰ ਬਲੌਗ ਦੇ ਵਿੱਚ ਦੇਖਣ ਨੂੰ ਮਿਲ ਜੂਗਾ ਸਾਰਾ ਕੁਝ ਹਨਾ। ਤੇ ਬਾਕੀ ਨਿਹਾਲ ਸਿੰਘ ਵਾਲੇ ਤਾਂ ਮੈਂ ਰਿਕਾਰਡ ਨਹੀਂ ਕਰਿਆ, ਮੋਗੇ ਗਏ ਸੀਗੇ ਸਪੈਸ਼ਲੀ ਮੋਗੇ ਕਰਨ, ਤੇ ਮੋਗੇ ਦਾ ਆਪਾਂ ਤੁਹਾਨੂੰ ਸਾਰਾ ਦੱਸ ਜੂਗਾ ਵੀਡੀਓ ਦੇ ਵਿੱਚ ਹਨਾ। ਸੋ ਠੀਕ ਹੈ ਜੀ।